ਬਈ ਖਰਾਬ ਹੋ ਗਈ, 20 ਮਣ ਦਊਂਗਾ, ਪਿੰਡ ਦੇ ਨਾਲ ਡੱਬੇ ਕੋਲ ਆਗਾ। 20 ਮਣ ਕਦੋਂ ਮਰਜ਼ੀ ਲਿਖ ਲਾ। 8146262420 ਨੰਬਰ ਲੈ ਲੈ ਮੇਰਾ, ਜਦੋਂ ਮਰਜ਼ੀ ਫੜ ਲੈ। ਆਹ ਬਾਈ ਵਾਲਾ ਖੇਤ ਵਾਲਾ ਬਾਈ ਉਧਰ।
25 ਮਣ, 25 ਮਣ ਮੈਂ ਦੇਊਂਗਾ।
ਲੋਕੇਸ਼ਨ ਦਿਖਾ ਦੇ।
ਸਰਸੇ ਜ਼ਿਲ੍ਹੇ ਚ ਥਰਾਜ ਪਿੰਡ ਹੈ ਮੇਰਾ। ਮੇਰਾ ਨੰਬਰ ਨੋਟ ਕਰ ਲਓ, 83079 42839। ਜੇ ਕਣਕ ਨੂੰ ਨੁਕਸਾਨ ਹੁੰਦਾ ਹੈ, ਸਾਨੂੰ ਵੀਡੀਓ ਦਿਖਾ ਕੇ ਜਾਂ ਸਾਨੂੰ ਪਤਾ ਹੀ ਹੈ ਅਸੀਂ ਇੱਥੇ ਹੀ ਆ, ਆਹੀ ਲੋਕੇਸ਼ਨ ਹੋਵੇ, ਇੱਥੇ ਜੇ ਨੁਕਸਾਨ ਹੁੰਦਾ ਕਿਸੇ ਦਾ ਵੀ, ਹਰ ਕਿੱਲੇ ਚੋਂ ਅਸੀਂ ਦੇਵਾਂਗੇ 25 ਮਣ ਕਣਕ, ਕਿਸੇ ਦਾ ਮਰਜ਼ੀ ਹੋ ਜੇ, ਜਦੋਂ ਮਰਜ਼ੀ ਸਾਨੂੰ
ਨਿਗਾਹ ਮਾਰ ਲਓ ਵੀ। ਕਦੋਂ ਮਰਜ਼ੀ ਆ ਜੇ।
ਲੈ ਬਈ ਆ ਵੀ ਵੱਡੇ ਦਿਲ ਵਾਲੇ ਜੱਟ ਦਾ ਹੁੰਦਾ ਕੰਮ।
ਸੰਪਰਕ ਕਰ ਲੇ, ਅਸੀਂ ਦੇਵਾਂਗੇ। ਕੋਈ ਗੱਲ ਨਹੀਂ ਬਾਈ, ਹੌਸਲਾ ਰੱਖੀ, ਜੇ ਤੇਰੀ ਖਰਾਬ ਹੋ ਗਈ ਅਸੀਂ ਖੜੇ ਆ, ਜਿੰਨੇ ਕੁ ਜੋਗੇ ਹੈਗੇ ਆ ਓਨੀ ਅਸੀਂ ਮਦਦ ਜ਼ਰੂਰ ਕਰਾਂਗੇ।
ਕੋਈ ਚੱਕਰ ਹੀ ਨਹੀਂ ਭਰਾਵਾ, ਭੱਜਣ ਵਾਲੇ ਨਹੀਂ।
25 ਮਣ ਦੀ ਪਹੁੰਚ ਵੀ ਕਰਾਂਗੇ ਯਾਰ ਤੇਰੇ ਘਰ ਤਾਈਂ, ਤੈਨੂੰ ਲੈਣ ਦੀ ਵੀ ਆਉਣ ਦੀ ਲੋੜ ਨਹੀਂ। ਇੱਕ ਵਾਰੀ ਸਾਨੂੰ ਵੀਡੀਓ ਪ੍ਰੂਫ ਕਰਦੀ, ਹਾਂ ਜਦੋਂ ਮਰਜ਼ੀ ਕਨੈਕਟ ਕਰ ਲਈ, ਅਸੀਂ
ਆਪ ਛੱਡ ਕੇ ਆਵਾਂਗੇ ਜਦੋਂ ਮਰਜ਼ੀ, ਨੰਬਰ ਬੋਲਿਆ, ਜਦੋਂ ਮਰਜ਼ੀ ਕੰਟੈਕਟ ਕਰ ਲੈ ਵੀਰੋ।
ਠੀਕ ਆ ਬਾਈ, ਓਕੇ ਬਾਈ।
ਘਰੇ ਪਹੁੰਚ ਕਰਾਂਗੇ।
ਦੋਸਤੋ, ਕਿਸਾਨਾਂ ਦੀ ਦਰਿਆਦਿਲੀ ਦਾ ਅੰਦਾਜ਼ਾ ਤੁਸੀਂ ਇੱਥੇ ਲਗਾ ਸਕਦੇ ਹੋ ਕਿ ਬੇਸ਼ੱਕ ਕਿਸਾਨ ਆਪਣੇ ਹੱਕਾਂ ਦੇ ਲਈ ਬਾਰਡਰ ਤੇ ਬੈਠੇ ਨੇ, ਪਰ ਕਿਸੇ ਦੇ ਹੱਕ ਦੱਬਣੇ ਉਹਨਾਂ ਨੂੰ ਕਦੇ ਵੀ ਨਹੀਂ ਆਉਂਦੇ। ਹਰ ਇੱਕ ਦਾ ਹੱਕ ਉਹ ਦਿੰਦੇ ਨੇ। ਤੇ ਇਸੇ ਤਰ੍ਹਾਂ ਹੀ ਜੋ ਬਾਰਡਰ ਹੈ ਉਸ ਦੇ ਨਾਲ ਜੋ ਫਸਲਾਂ ਲੱਗਦੀਆਂ ਨੇ, ਉੱਥੇ ਕਿਸਾਨਾਂ ਵੱਲੋਂ ਆਉਣ ਜਾਣ ਕਰਕੇ ਜੋ ਫਸਲ ਖਰਾਬ ਹੋ ਰਹੀ ਹੈ, ਤਾਂ ਕਿਸਾਨਾਂ ਵੱਲੋਂ ਬਾਰਡਰ ਤੇ ਖੜ੍ਹ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਉਸ ਫਸਲ, ਉਸ ਖੇਤ ਦੇ ਮਾਲਕ ਦੇ ਲਈ, ਜਿਸ ਨੂੰ ਦੇਖ ਕੇ ਸੁਣ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਸੋ ਪੂਰੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਉੱਥੇ ਹੀ ਉਹਨਾਂ ਲੋਕਾਂ ਵਾਸਤੇ ਵੀ ਇੱਕ ਵੀਡੀਓ ਕਲਿੱਪ ਨਾਲ ਜਰੂਰ ਅਟੈਚ ਹੈ ਜੋ ਕੁਝ ਸਵਾਲ ਕਰਦੇ ਨੇ ਕਿ ਜੇਕਰ ਸਾਰੀਆਂ ਫਸਲਾਂ ਤੇ MSP ਮਿਲ ਗਈ ਤਾਂ ਮਹਿੰਗਾਈ ਬਹੁਤ ਜ਼ਿਆਦਾ ਵੱਧ ਜਾਵੇਗੀ। ਸੋ ਵੀਡੀਓ ਅਖੀਰ ਤੱਕ ਦੇਖਣਾ।
ਬਈ ਖਰਾਬ ਹੋ ਗਈ, 20 ਮਣ ਦਊਂਗਾ, ਪਿੰਡ ਦੇ ਨਾਲ ਡੱਬੇ ਕੋਲ ਆਗਾ। 20 ਮਣ ਕਦੋਂ ਮਰਜ਼ੀ ਲਿਖ ਲਾ। 8146262420 ਨੰਬਰ ਲੈ ਲੈ ਮੇਰਾ, ਜਦੋਂ ਮਰਜ਼ੀ ਫੜ ਲੈ। ਆਹ ਬਾਈ ਵਾਲਾ ਖੇਤ ਵਾਲਾ ਬਾਈ ਉਧਰ ਉਹ ਲਿਖਾ ਦੇ।
25 ਮਣ, 25 ਮਣ ਮੈਂ ਦੇਊਂਗਾ।
ਲੋਕੇਸ਼ਨ ਦਿਖਾ ਦੇ।
ਸਰਸੇ ਜ਼ਿਲ੍ਹੇ ਚ ਥਰਾਜ ਪਿੰਡ ਹੈ ਮੇਰਾ। ਮੇਰਾ ਨੰਬਰ ਨੋਟ ਕਰ ਲਓ, 83079 42839। ਜੇ ਕਣਕ ਨੂੰ ਨੁਕਸਾਨ ਹੁੰਦਾ ਹੈ, ਸਾਨੂੰ ਵੀਡੀਓ ਦਿਖਾ ਕੇ ਜਾਂ ਸਾਨੂੰ ਪਤਾ ਹੀ ਹੈ ਅਸੀਂ ਇੱਥੇ ਹੀ ਆ, ਆਹੀ ਲੋਕੇਸ਼ਨ ਹੋਵੇ, ਇੱਥੇ ਜੇ ਨੁਕਸਾਨ ਹੁੰਦਾ ਕਿਸੇ ਦਾ ਵੀ, ਹਰ ਕਿੱਲੇ ਚੋਂ ਅਸੀਂ ਦੇਵਾਂਗੇ 25 ਮਣ ਕਣਕ, ਕਿਸੇ ਦਾ ਮਰਜ਼ੀ ਹੋ ਜੇ, ਜਦੋਂ ਮਰਜ਼ੀ ਸਾਨੂੰ
ਕਦੋਂ ਮਰਜ਼ੀ ਲੈ ਜਾਣਾ, ਆਹੀ ਲੋਕੇਸ਼ਨ ਹੋਵੇ ਸ਼ਾਮ। ਉੱਥੇ ਦੀ ਨਿਗਾਹ ਮਾਰ ਲਓ ਵੀ। ਕਦੋਂ ਮਰਜ਼ੀ ਆ ਜੇ,
ਲੈ ਬਈ ਆ ਵੀ ਵੱਡੇ ਦਿਲ ਵਾਲੇ ਜੱਟ ਦਾ ਹੁੰਦਾ ਕੰਮ।
ਸੰਪਰਕ ਕਰ ਲੇ, ਅਸੀਂ ਦੇਵਾਂਗੇ। ਕੋਈ ਗੱਲ ਨਹੀਂ ਬਾਈ, ਹੌਸਲਾ ਰੱਖੀ, ਜੇ ਤੇਰੀ ਖਰਾਬ ਹੋ ਗਈ ਅਸੀਂ ਖੜੇ ਆ, ਜਿੰਨੇ ਕੁ ਜੋਗੇ ਹੈਗੇ ਆ ਓਨੀ ਅਸੀਂ ਮਦਦ ਜ਼ਰੂਰ ਕਰਾਂਗੇ।
ਕੋਈ ਚੱਕਰ ਹੀ ਨਹੀਂ ਭਰਾਵਾ, ਭੱਜਣ ਵਾਲੇ ਨਹੀਂ।
25 ਮਣ ਦੀ ਪਹੁੰਚ ਵੀ ਕਰਾਂਗੇ ਯਾਰ ਤੇਰੇ ਘਰ ਤਾਈਂ, ਤੈਨੂੰ ਲੈਣ ਦੀ ਵੀ ਆਉਣ ਦੀ ਲੋੜ ਨਹੀਂ। ਇੱਕ ਵਾਰੀ ਸਾਨੂੰ ਵੀਡੀਓ ਪ੍ਰੂਫ ਕਰਦੀ, ਹਾਂ ਜਦੋਂ ਮਰਜ਼ੀ ਕਨੈਕਟ ਕਰ ਲਈ, ਅਸੀਂ
ਆਪ ਛੱਡ ਕੇ ਆਵਾਂਗੇ ਜਦੋਂ ਮਰਜ਼ੀ, ਨੰਬਰ ਬੋਲਿਆ, ਜਦੋਂ ਮਰਜ਼ੀ ਕੰਟੈਕਟ ਕਰ ਲੈ ਵੀਰੋ।
ਠੀਕ ਆ ਬਾਈ, ਓਕੇ ਬਾਈ।
ਘਰੇ ਪਹੁੰਚ ਕਰਾਂਗੇ।
आलू टमाटर 10 से 20 रुपए में खरीद रहे हैं। एमएसपी लागू होने के बाद हम उसी सीजन का 50 रुपए 60 रुपए तब भी खरीदेंगे और विदाउट सीजन भी खरीदेंगे। क्या इस देश में किसानों का फायदा होने के बाद मिनिमम फैमिली जो 10 से 12 हजार रुपए महीना कमा रही है वो कहाँ पर जाएगी? आप एक बात ये बताइए।
किसानों ने कहा हम अपना प्याज 2 रुपए किलो बेच रहे हैं, मंडी में हमें 50 रुपए किलो मिल रहा है, और ये कह रहे हैं कि अगर इनकी मांगे मान ले तो महंगाई बढ़ जाएगी।
क्या?
महंगाई तो अब भी है। वो 48 रुपए कौन खा रहा है? सवाल किसानों का ये है कि उस 48 में से जो 30 रुपए का हिस्सा हमारा है, हमको नहीं दोगे तो हम सड़क लेंगे दिल्ली।
ਮਾਰਨੀ ਹੈ, ਲੱਠ ਨਹੀਂ ਮਾਰਨੇ।
समझ गए? हाँ, उससे आपसे दूरी बनी रहेगी और उसको चोट कम से कम लगेगी। और आईटीबीपी को हम प्रैक्टिकली करके बता देंगे कि ये खोद क्या है। जैसे जुगाड़ है ना भारत का एक, ये हरियाणा की एक इन्वेंशन है, खोज है, खोद, तो ये हमें बता देंगे हम आपको।
यहाँ से इससे कोई भी नहीं जाएगा वहां। किसी तरह का स्पष्ट कर देता हूँ, सर फोड़ देता हूँ। नहीं जाएगा। मैं ड्यूटी मैजिस्ट्रेट हूँ, लिखित में बता रहा हूँ, सीधे लठ मारना सर। कोई डाउट मारोगे? कोई जाएगा इसको ब्रीच करके? सीधे उठा उठा के मारना पीछे। कोई डाउट नहीं है, कोई डायरेक्शन की जरूरत नहीं है।
ਮੈਂ ਗਲਤ ਤਵੀਤ ਕਰਾਂ ਮਾਨਾ।
ਟਰੈਕਟਰ ਤਿਆਰ ਕਰ ਲਓ ਬਸ, ਠੀਕ ਹੈ ਨਾ? ਤੁਸੀਂ ਤਿਆਰ ਬਰ ਤਿਆਰ ਹੋ ਜਾਓ। ਇੱਕ ਘੰਟਾ, ਇੱਕ ਘੰਟਾ ਦਿੱਤਾ ਬਾਈ ਹੋਰਾਂ ਨੂੰ। ਸੋ ਇੱਕ ਘੰਟਾ ਦਿੱਤਾ, ਜੇ ਤਾਂ ਕੋਈ ਮੀਟਿੰਗ ਦਾ ਇਹਨਾਂ ਦਾ ਸਿੱਟਾ ਨਿਕਲਦਾ ਠੀਕ ਹੈ ਮਿੱਤਰਾ, ਨਹੀਂ ਤੇ ਫੌਜਾਂ ਅੱਗੇ ਨੂੰ ਹੀ ਜਾਣਗੀਆਂ ਬਾਈ, ਪਿੱਛੇ ਨੂੰ ਨਹੀਂ ਜਾਣਗੀਆਂ। ਤੁਸੀਂ ਅੱਗੇ ਚੱਲੋ, ਤੁਹਾਡੇ ਲੀਡਰ ਆਪੇ ਹੀ ਆ ਜਾਣਗੇ, ਪਰਵਾਹ ਨਾ ਕਰਿਓ। ਇਹ ਤਾਂ ਡੱਲੇਵਾਲ ਸਾਹਿਬ ਕਹਿ ਲਓ, ਰਾਜੇਵਾਲ ਸਾਹਿਬ, ਜਿਹੜੇ ਵੀ ਨੇ ਬਾਈ, ਸਾਰਿਆਂ ਨੇ ਪਹਿਲਾਂ ਹੀ ਪਹੁੰਚੇ ਹੋਣਾ ਉੱਥੇ। ਉਹਨਾਂ ਦੀ ਨਾ ਪਰਵਾਹ ਕਰਨਾ ਕਿ ਲੀਡਰਾਂ ਤੋਂ ਪੁੱਛੀਏ, ਨਾ ਭਰਾਵਾ, ਆਪਣੇ ਆਪ ਤੋਂ ਪੁੱਛ
ਉਹਨਾਂ ਨੇ ਜਾ ਕੇ ਸਟੇਜ ਸਾਂਭ ਲੈਣੀ ਆ।
ਆਪਣੇ ਆਪ ਤੋਂ ਪੁੱਛੋ, ਤੁਹਾਡੇ ਨਾਲ ਧੱਕਾ ਹੋਇਆ ਨਾ ਇੱਥੇ 2 ਦਿਨ ਤੋਂ।
ਸਟੇਜ ਕਿਸੇ ਨੂੰ ਨਹੀਂ ਸਾਂਭਣ ਦੇਣੀ, ਸਟੇਜ ਖਾਲਸੇ ਦੇ ਕੋਲ ਰਹੇਗੀ। ਅਸੀਂ
ਜਿਹੜੇ ਜਿਹੜੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ, ਇਹ ਲੋਕਾਂ ਨੂੰ ਮਰਾ ਰਹੇ ਨੇ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈ, ਇਹ ਜਵਾਬ ਦਾ ਭੱਜ ਰਹੇ ਨੇ।
ਮੇਰੀ ਗੱਲ ਸੁਣ ਲੈ ਦੋਸਤ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਜਵਾਬ ਕਰੋ, ਗੱਲਬਾਤ ਕਰੋ। ਹਾਂ, ਐਨਐਸਏ ਬਾਰੇ ਗੱਲ ਦੱਸੋ।
ਮੈਂ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ। ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
ਹਾਂਜੀ,
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ।
ਹਾਂ, ਇਹ ਗੁਰੂ,
ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ।
ਹਾਂ, ਫਿਰ ਗੱਲਬਾਤ ਕਰੋ।
ਜੇ ਨਹੀਂ ਗੱਲਬਾਤ ਕਰਨੀ ਹੈ ਮੈਨੂੰ ਪਹਿਲਾਂ ਮੱਥਾ, ਤੂੰ ਉੱਥੇ ਆ ਜਿੱਥੇ ਆ, ਇੱਥੇ ਕਿਉਂ ਨਹੀਂ?
ਕੋਈ ਬਚਾ ਨਾ ਇੱਥੇ ਗੱਲ ਕਰੋ
ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ ਤੂੰ ਡਿਸਟਰਬ ਕਰਦਾ ਆ।
ਨਾ। ਐਨਐਸਏ ਤੁਸੀਂ ਐਨਐਸਏ ਲਾਈਏ ਤੁਸੀਂ ਤੁਹਾਡੀ ਸਰਕਾਰ ਨੇ ਲਾਈ, ਤੁਹਾਡੀ ਸਰਕਾਰ ਨੇ ਲਾਈ, ਨਾਲ ਆ ਕੇ ਲਾਈ ਹੈ।
ਮੈਂ ਲਾਈ ਐਨਐਸਏ? ਐਨਐਸਏ ਭਾਰਤ ਸਰਕਾਰ ਲਾਉਂਦੀ ਹੈ, ਐਵੇਂ ਲਾਈ? ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ।
ਗੁਰੂ ਘਰ ਚ ਕਹੋ, ਬੋਲੋ।
ਇੱਥੇ ਗੁਰੂ ਘਰ ਚ ਕਿਉਂ?
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾ ਕੇ ਬੋਲੋ, ਤੁਸੀਂ ਨਹੀਂ ਲਾਈ। ਗੁਰੂ ਸਾਹਿਬ ਨੂੰ ਹਾਜ਼ਰ ਨਾਲ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ।
ਅਸੀਂ ਮੱਥਾ ਟੇਕਣ ਆਏ ਯਾਰ।
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲ ਦੋ। ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਲਾਈ ਐਨਐਸਏ। ਉਹ ਮੈਂ ਕਹਿੰਦਾ ਟੇਕੋ ਥੋੜਾ ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ? ਤੇ ਯਾਰ ਅਸੀਂ ਤਾਂ ਲੋਕ ਰਹੇ ਗੁਰੂ ਘਰ ਤਾਂ ਉੱਧਰ ਹੈ ਯਾਰ। ਅਸੀਂ ਐਨਐਸਏ ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ, ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਉਹਨਾਂ ਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਹਿਣਾ ਗੱਲ।
ਬੋਲੇ ਸੋ ਨਿਹਾਲ। ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈ ਜਾ ਜੁੱਤੀਆਂ। ਡਿਬਰੂਗੜ੍ਹ ਭੇਜਿਆ ਸਾਨੂੰ ਡਿਬਰੂਗੜ੍ਹ ਇਹਨਾਂ ਨੇ। Aam aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, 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 aam aadmi party ਮੁਰਦਾਬਾਦ, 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 aam aadmi party ਮੁਰਦਾਬਾਦ, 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 aam aadmi party.
ਮੋਦੀ ਦੇ ਪ੍ਰਾਹੁਣੇ ਆ ਗਏ ਜੀ, ਮੋਦੀ ਦੇ ਪ੍ਰਾਹੁਣੇ।
ਸਾਡਾ ਕਾਕਾ ਆ ਗਿਆ, ਖੱਟਰ ਸਾਲੀ ਦਾ ਨਾਕਾ ਆ ਗਿਆ।
ਯਾਰ ਇਹ ਨਾ ਸੋਚੇ ਵੀ ਇਹਨਾਂ ਨੇ ਸਾਨੂੰ ਕੱਲ ਡੱਕ ਲਿਆ। ਤਿੰਨ ਬੈਰੀਕੇਡ ਤੋੜਿਆ, ਤਿੰਨ ਬੈਰੀਕੇਡ ਰਹਿ ਗਈ ਇੱਕ ਸਾਲੀ ਨੂੰ ਛੱਡਦੇ, ਇਹਨੂੰ ਵੀ ਨਹੀਂ ਅੱਜ ਅਸੀਂ ਘੜੀਸ ਲਾਂਗੇ ਇਹਨਾਂ ਨੂੰ ਵੀ, ਠੀਕ ਹੈ ਨਾ। ਦੂਸਰੀ ਗੱਲ ਇਹ ਆ, ਇਹਨਾਂ ਦਾ ਪੂਰੀ ਕੱਲ ਸਾਰਾ ਦਿਨ ਪੂਰੀ ਦੁਨੀਆ ਦੇ ਵਿੱਚ ਸਰਕਾਰ ਦਾ ਜਲੂਸ ਨਿਕਲ ਰਿਹਾ। ਪੂਰੀ ਇੰਟਰਨੈਸ਼ਨਲ ਬਰਾਦਰੀ ਜਿਹੜਾ ਭਾਈਚਾਰਾ ਸਾਡਾ ਨਾ ਉਹ ਦੇਖ ਰਿਹਾ ਵੀ ਸਰਕਾਰ ਜਿਹੜੀ ਆਪਦੇ ਕਿਸਾਨਾਂ ਦੇ ਨਾਲ, ਆਪਦੀ ਜਨਤਾ ਦੇ ਨਾਲ ਇਹ ਦੂਜੇ ਦੇਸ਼ 'ਚ ਜਿੱਦਾਂ ਬਾਰਡਰਾਂ ਦੇ ਉੱਤੇ ਲੜਦੀ ਆ ਉਦਾਂ ਲੜਦੀ ਆ, ਇਹ ਉਦਾਂ ਦਾ ਵਿਹਾਰ ਕਰਦੀ ਆ। ਇਹਨਾਂ ਦਾ ਪੂਰਾ ਜਲੂਸ ਨਿਕਲਿਆ ਹੋਇਆ। ਇਹ ਕੀ ਸੋਚਦੇ ਆ ਸਾਡੇ ਕੋਲ ਬਦਲ ਹੈਗਾ? ਅਸੀਂ ਬਾਈ ਜੀ 2 ਘੰਟਿਆਂ ਦੇ ਵਿੱਚ ਅਸੀਂ ਪਾਰ ਜਾ ਸਕਦੇ ਆ, ਸਾਡੇ ਕੋਲ ਹੋਰ ਬਦਲ ਹੈਗੇ, ਇਧਰੋਂ ਉਧਰੋਂ ਦੀ ਜਾ ਸਕਦੇ ਆ, ਪਰ ਸਾਡੀ ਵੀ ਹੈਂਡਾ ਜਾਣਾ ਇੱਥੇ ਦੀ ਹੈ, ਇੱਥੇ ਹੀ ਜਾਣਾ, ਇੱਥੇ ਦੀ ਜਾਣਾ, ਸਾਡੇ ਕੋਲ ਬਦਲ ਹੈਗੇ ਆ। ਔਰ ਆਉਣਗੇ ਇਹ ਵੋਟਾਂ ਨੂੰ ਤਾਂ ਆਉਣੇ ਆ ਨਾ। ਅੱਜ ਅਸੀਂ ਆਏ ਆ, ਸਾਡੇ ਤੇ ਇਹ ਬੱਟੇ 'ਚ ਇਹ ਗੋਲੀਆਂ ਚਲਾ ਰਹੇ ਆ ਨਾ ਬਾਈ ਜੀ, ਇਹਨਾਂ ਨੇ ਵੀ ਪਿੰਡਾਂ ਦੇ ਵਿੱਚ ਆਉਣਾ, ਅਸੀਂ ਵੀ ਇਹਨਾਂ ਨੂੰ ਬੱਟੇ ਮਾਰ ਮਾਰ ਕੇ ਭਜਾਉਣਾ, ਫਿਰ ਕਰ ਲੈਣ ਜੋ ਕਰਦਾ। ਇਹਨਾਂ ਨੇ ਕਿੱਥੇ ਆਣਾ? ਧਰਤੀ ਤੇ ਇਲੈਕਸ਼ਨ ਲੜਨੀ ਆ ਨਾ ਇਹਨਾਂ ਨੇ। ਕੋਈ ਗੱਲ ਨਹੀਂ, ਫਿਰ ਅਸੀਂ ਵੀ ਦੇਖ ਲਾਂਗੇ ਪਿੰਡਾਂ 'ਚ ਆਉਣੇ ਨੇ, ਚਾਹੇ ਉਹ ਬੀਜੇਪੀ ਆ, ਚਾਹੇ ਕੋਈ ਬੀਜੇਪੀ ਦੀ ਭਾਈਵਾਲ ਪਾਰਟੀ ਆ, ਸਾਰਿਆਂ ਨੂੰ ਭਜਾ ਭਜਾ ਕੇ ਕੁੱਟਾਂਗੇ ਪਿੰਡਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਸਮੇਂ ਅਸੀਂ ਖੜੇ ਆ ਦਾਤੇਵਾਲ, ਜੋ ਕਿ ਜਿੱਥੇ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਿਹੜਾ ਆਪਾਂ ਕਹਿ ਸਕਦੇ ਆ ਵੀ ਸਰਕਾਰ ਵੱਲੋਂ ਬੈਰੀਕੇਡ ਕੀਤੇ ਹੋਏ ਆ, ਉਸ ਤੋਂ ਦੂਸਰੇ ਪਾਸੇ ਆਪਾਂ ਕਹਿ ਸਕਦੇ ਆ ਵੀ ਦੂਸਰੇ ਪਾਸੇ ਪਿੰਡ ਦੇ ਦਾਤੇਵਾਲ ਜਿਹੜਾ ਪਿੰਡ ਪੈਂਦਾ ਹਰਿਆਣੇ ਦੇ ਹੱਦ ਦੇ ਉੱਤੇ, ਜਿੱਥੇ ਆਪਾਂ ਬਾਰਡਰ ਦੇ ਦੂਸਰੇ ਪਾਸੇ ਅਸੀਂ ਆਏ ਸੀਗੇ ਅੱਜ। ਤੇ ਬੜਾ ਦੁੱਖ ਹੈ ਵੀ ਇੱਥੇ ਘਰਾਂ ਦੇ ਵਿੱਚ ਵੀ ਜਿਹੜੇ ਇਹਨਾਂ ਵੱਲੋਂ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਵੀ ਘਰ ਦੇ ਵਿੱਚ ਜਿਹੜੇ ਬਲਾਸਟ ਹੈ, ਬੰਬ ਹੈ, ਆਹ ਵੇਖ ਸਕਦੇ ਆ ਕਿ ਅਸੀਂ ਆ ਹੁਣੀ 10 ਮਿੰਟ ਪਹਿਲਾਂ ਅਸੀਂ ਇੱਥੇ ਵੇਖਿਆ, ਘੱਟੋ ਘੱਟ 40 ਤੋਂ 50 ਜਿਹੜੇ ਇਸ ਘਰਾਂ ਦੇ ਵਿੱਚ ਜਿਹੜੇ ਇਹਨਾਂ ਨੇ ਆਪਣੇ ਜਿਹੜੇ ਆਹ ਅਥਰੂ ਗੈਸ ਦੇ ਗੋਲੇ ਆ, ਬੰਬ ਕਹਿ ਸਕਦੇ ਆਪਾਂ, ਉਹ ਸੁੱਟੇ ਆ, ਹੁਣ ਵੀ ਸੁੱਟੇ ਜਾ ਰਹੇ ਆ। ਤੇ ਬੜੇ ਅਫਸੋਸ ਦੀ ਗੱਲ ਆ ਵੀ ਅਸੀਂ ਇਹੋ ਜਿਹੇ ਕਹਿ ਸਕਦੇ ਆ ਵੀ ਇਹੋ ਜਿਹੀ ਸਰਕਾਰਾਂ ਦੇ ਅੰਦਰ ਰਹਿੰਦੇ ਆ, ਇਹੋ ਜਿਹੇ ਦੇਸ਼ ਦੇ ਵਿੱਚ ਰਹਿੰਦੇ ਆ ਜਿੱਥੇ ਘਰਾਂ ਦੇ ਵਿੱਚ ਵੀ ਆਜ਼ਾਦੀ ਨਹੀਂ ਹੈਗੀ।
ਇਹ ਤਾਂ ਕਰੀ ਮਾਰ ਦੇਣਾ ਘਰਾਂ 'ਚ ਤਾਂ ਕੀ ਲੋੜ ਹੈ ਘਰਾਂ 'ਚ।
ਤੇ ਅਸੀਂ ਆਹ ਸਾਹਮਣੇ ਦੱਸ ਸਕਦੇ ਆ। ਬਾਪੂ ਜੀ, ਇਹ ਆਪਣਾ ਘਰ ਸੀਗਾ?
ਮੇਰਾ ਘਰ ਹੈ ਯਾਰ, ਡੰਗਰਾਂ ਦੀ ਮਾਂ ਭੈਣ ਚੋਰਤੀ, ਡੰਗਰਾਂ ਦੇ ਉੱਥੇ ਮਾਰਿਆ, ਡੰਗਰਾਂ ਦੇ ਵਿੱਚ ਆ ਉਹ ਪਿਆ ਹੈ
ਹੈ। ਅੱਛਾ, ਆਓ ਮੈਂ ਦੇਖ ਰਿਹਾ ਸੀਗਾ ਉੱਥੇ।
ਅਰ ਕੋਠੇ ਦੇ ਉੱਤੇ ਮਾਰੇ, ਦੋ ਤਿੰਨ ਉੱਤੇ ਗਿਰੇ ਨੇ।
ਠੀਕ ਹੈ, ਇੰਨੀ ਘਟੀਆ ਹਰਕਤ ਅਸੀਂ ਸਰਕਾਰ ਦੀ ਕਹਿ ਸਕਦੇ ਹਾਂ।
ਕੋਠਾ ਉੱਪਰ ਵੀ ਡਰਿਆ ਹੈ।
ਘੱਟੋ ਘੱਟ ਇਹ ਸਾਡੇ ਜਿਹੜੇ ਘਰ ਨੇ, ਇਹਨਾਂ ਦੀ ਤਾਂ ਇਹਨਾਂ ਨੂੰ ਰਖਵਾਲੀ ਕਰਨੀ ਚਾਹੀਦੀ ਸੀਗੀ। ਪਿੰਡਾਂ ਦੇ ਵਿੱਚ ਆ ਕੇ ਬੱਚਿਆਂ ਨਾਲ ਕਿਹੋ ਜਿਹੇ ਹਸਰ ਹੋ ਰਹੇ ਹੋਣੇ, ਕਿਉਂਕਿ ਇੰਨਾ ਗੰਦਾ ਤੇ ਆਪਾਂ ਕਹਿ ਸਕਦੇ ਪ੍ਰਦੂਸ਼ਣ ਦੇ ਨਾਲ ਭਰਿਆ ਹੋਇਆ ਇਹ ਜਿਹੜਾ ਬਲਾਸਟ ਆ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਅੱਥਰੂ ਗੈਸ ਦੇ ਗੋਲੇ ਜਿਹੜੇ ਸੁੱਟਦੇ ਆ ਇਹ, ਤੇ ਜਿਹਦੇ ਨਾਲ ਜਿੱਥੇ ਸਾਡੇ ਬਜ਼ੁਰਗਾਂ ਦੀ ਸਿਹਤ ਦਾ ਵੀ ਮਤਲਬ ਕਾਫੀ ਜ਼ਿਆਦਾ ਖਿਲਵਾੜ ਕੀਤਾ ਜਾਂਦਾ ਹੈ, ਕਿਉਂਕਿ ਸਾਹ ਦੀ ਪ੍ਰੋਬਲਮ ਕਾਫੀ ਜ਼ਿਆਦਾ ਮਤਲਬ ਉਹਨਾਂ ਨੂੰ ਕਹਿ ਸਕਦੇ ਪਾਉਂਦੀ ਹੈ।
ਡੰਗਰਾਂ ਦੇ ਜੜ ਚ ਆਏ ਨੇ।
ਇਹਦੇ ਨਾਲ ਹੀ ਮੱਝਾਂ ਸੀਗੀਆਂ, ਇੱਕ ਬੇਜ਼ਬਾਨ ਜਾਨਵਰਾਂ ਦੇ ਲਵੇ ਵੀ ਆਹ ਦੇਖ ਸਕਦੇ ਵੀ ਇੰਨਾ ਗੰਦਾ ਧੂੰਆਂ ਜਿਹੜਾ ਇੱਥੇ ਆਇਆ ਸੀਗਾ ਤੇ ਘਰ ਦੇ ਵਿੱਚ ਤਕਰੀਬਨ 10 ਤੋਂ 15 ਇੱਥੇ ਡਿੱਗੇ ਗਏ, ਬਾਕੀ ਪਿੰਡਾਂ ਦੇ ਵਿੱਚ ਵੀ ਜਿਹੜੇ ਬਲਾਸਟ ਆਏ ਉਹ ਕੀਤੇ ਗਏ ਆ। ਸੋ ਇਸ ਤੋਂ ਘਟੀਆ ਹਰਕਤ ਜੇਕਰ ਅਸੀਂ ਕਹਿ ਸਕਦੇ ਹਾਂ ਵੀ ਕਿਸੇ ਵੀ ਹੋਰ ਸਰਕਾਰ ਦੀ ਨਹੀਂ ਹੋ ਸਕਦੀ। ਇੰਨੀ ਘਟੀਆ ਨੀਤੀ ਤੇ ਇਹੋ ਜਿਹੇ ਘਟੀਆ ਅਸੀਂ ਕਹਿ ਸਕਦੇ ਹਾਂ ਵੀ ਇਹੋ ਜਿਹੇ ਘਟੀਆ ਸਿਸਟਮ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿੱਥੇ ਸਾਡੇ ਪੰਜਾਬ ਦੇ ਨਾਲ ਨਾਲ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਵੀ ਨਾਲ ਤੰਗ ਕੀਤਾ ਜਾ ਰਿਹਾ ਤੇ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਘਰਾਂ ਦੇ ਅੰਦਰ ਜਿਹੜੇ ਆ ਵੱਡੇ ਵੱਡੇ ਆਪਾਂ ਕਹਿ ਸਕਦੇ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਜਿਹੜੀਆਂ ਰਬੜ ਦੀਆਂ ਗੋਲੀਆਂ ਉਹ ਮਾਰੀਆਂ ਗਈਆਂ। ਨੌਜਵਾਨਾਂ ਦੇ ਉੱਤੇ ਕਾਫੀ ਵੱਡਾ ਨੁਕਸਾਨ ਜਿਹੜਾ ਹੋਇਆ ਤੇ ਆ ਦੇਖ ਸਕਦੇ ਵੀ ਲੋਕਾਂ ਨੂੰ ਘਰਾਂ ਚੋਂ ਬਾਹਰ ਕੱਢ ਕੱਢ ਕੇ ਖੇਤਾਂ ਦੇ ਵਿੱਚ ਜਿਹੜੇ ਸਾਡੇ ਲੋਕ ਆ ਇੱਥੇ ਖੜੇ ਆ ਤੇ ਇਹਨਾਂ ਦੇ ਉੱਪਰ ਜਿਹੜੇ ਇਹ ਗੋਲੇ ਆ ਇਹ ਡੇਗੇ ਜਾ ਰਿਹਾ ਤੇ ਜਿਹੜੀ ਆਰਮੀ ਦੀ ਟੁਕੜੀ ਹੈ ਉਹ ਵੱਡੇ ਆਰਮੀ ਦੀ ਜਿਹੜੀ ਟੁਕੜੀ ਹੈ ਉਹ ਪਿੰਡਾਂ ਦੇ ਵਿੱਚ ਵੜ ਵੜ ਕੇ ਨੌਜਵਾਨਾਂ ਨੂੰ ਕੁੱਟਮਾਰ ਕਰ ਰਹੀ ਹੈ। ਬਹੁਤ ਘਟੀਆ ਜਿਹੜਾ ਹਰਕਤ ਇਸ ਸਰਕਾਰਾਂ ਦੀ ਹੋਈ ਹੈ।